ਪਟਿਆਲਾ ਸੜਕ ਤੇ ਭਾਖੜਾ ਨਹਿਰ ਦੇ ਪੁਲ ਦੇ ਨਜ਼ਦੀਕ ਰਾਤ ਕਰੀਬ 10:30 ਕੇ ਆਸ-ਪਾਸ ਇੱਕ ਕਾਰ ਇਧਰੋਂ ਜਾ ਰਹੀ ਹੈ ਸਮਾਣਾ ਸਾਈਡ ਤੇ ਪਟਿਆਲੇ ਨੂੰ, ਦੂਜੇ ਪਾਸੇ ਇੱਕ ਕੈਂਟਰ ਜਿਹੜਾ ਕਿ ਟਾਇਰ ਲੈ ਕੇ ਲੁਧਿਆਣੇ ਤੋਂ ਗੁਜਰਾਤ ਜਾ ਰਿਹਾ ਸੀ, ਜਿਸ ਦੇ ਵਿੱਚ ਟਰੱਕ ਪਲਟ ਗਿਆ। ਕਾਰ ਦਾ ਇਹਨਾਂ ਦਾ ਕਹਿਣਾ ਹੈ ਵੀ ਕਾਰ ਚਾਲਕ ਵੱਲੋਂ ਕੋਈ ਨਸ਼ਾ ਕੀਤਾ ਗਿਆ ਸੀ, ਜਿਹੜਾ ਕਿ ਕੈਂਟਰ ਦਾ ਜਿਹੜਾ ਮਾਲਿਕ ਹੈ ਉਹ ਡਰਾਈਵਰ ਵੀ ਖੁਦ ਹੈ। ਇਹ ਗੁਜਰਾਤ ਲੈ ਕੇ ਇਹ ਕਹਿੰਦੇ ਮੈਂ ਗਰੀਬ ਡਰਾਈਵਰ ਹਾਂ ਔਰ ਬੜੀ ਮੁਸ਼ਕਿਲ ਤੇ ਕਿਸ਼ਤਾਂ ਭਰ ਕੇ ਆਪਣਾ ਕੰਮ ਕਰਦਾ ਸੀ, ਮੇਰੀ ਮਦਦ ਕੀਤੀ ਜਾਵੇ। ਲੇਕਿਨ ਇਸ ਹਾਦਸੇ ਦੇ ਵਿੱਚ ਇਸ ਗੱਡੀ ਦਾ ਕਰੀਬ ਇਸਕੇ ਕਹੇ ਮੁਤਾਬਿਕ 1.5 ਲੱਖ ਦੇ ਆਸ-ਪਾਸ ਨੁਕਸਾਨ ਹੋਇਆ ਹੈ, ਜਿਸ ਤੇ ਇਹਦੇ ਕਰਕੇ ਜਿਹੜਾ ਸਮਾਣਾ ਪਟਿਆਲਾ ਸੜਕ ਤੇ ਟ੍ਰੈਫਿਕ ਹੈ ਉਹ ਟ੍ਰੈਫਿਕ ਵੀ ਮੁਸ਼ਕਿਲ ਆਈ ਹੈ, ਰਾਤ ਨੂੰ ਵੀ ਮੁਸ਼ਕਿਲ ਹੈ। ਹੁਣ ਵੀ ਟ੍ਰੈਫਿਕ ਪੁਲਿਸ ਵੱਲੋਂ ਇਸ ਜਿਹੜੇ ਟ੍ਰੈਫਿਕ ਨੂੰ ਹੇਠਾਂ ਵਾਲੇ ਰੋਡ ਤੋਂ ਸਰਵਿਸ ਲਾਈਨ ਜਿਹੜੀ ਹੈ ਉੱਥੋਂ ਟ੍ਰੈਫਿਕ ਨੂੰ ਡਿਵਰਟ ਕਰਕੇ ਪਟਿਆਲੇ ਔਰ ਪਾਤੜਾਂ ਸਾਈਡ ਭੇਜਿਆ ਜਾ ਰਿਹਾ ਹੈ।
ਇਹਦੇ ਵਿੱਚ ਟਾਇਰ ਰੋਡ ਤੇ ਜੀ ਲੁਧਿਆਣੇ ਤੋਂ ਆਏ ਤੇ ਅਸੀਂ ਜੀ, ਅਸੀਂ ਜਾ ਰਹੇ ਤੇ ਗੁਜਰਾਤ ਤੋਂ ਸਰ, ਇਹ ਤਾਰ ਵਾਲਾ ਆਇਆ, ਬਹੁਤ ਤੇਜ਼ ਦਾਰੂ ਪੀਤੀ ਤੇ ਸਰ, ਉਹਨਾਂ ਨੇ ਲਿਆ ਤੇ ਵਿੱਚ ਮਾਰੀ ਹੈ ਸਰ ਪਿਛਲੇ ਜੋੜੇ ਤੇ। ਅਸੀਂ ਦੋ ਜਾਣੇ ਤੇ ਸਰ।
ਕੰਡਕਟਰ?
ਹਾਂਜੀ, ਮੈਂ ਦੁੱਧ ਮਾਲਤਾ ਜੀ, ਮੈਂ ਗਰੀਬ ਬੰਦਾ ਜੀ, ਕਿਰਾਏ ਤੇ ਰਹਿਣ ਵਾਲਾ ਬੰਦਾ ਸਰ। ਮੇਰੀ ਮਦਦ ਕੀਤੀ ਹੈ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ। ਮੇਰਾ ਨੰਬਰ 9877726405 ਹੈ ਜੀ, ਗੂਗਲ ਪੇ ਨੰਬਰ। ਮੇਰੀ ਵੱਧ ਤੋਂ ਵੱਧ ਮਦਦ ਕਰੀ ਜਾਵੇ, ਮੈਂ ਗਰੀਬ ਬੰਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਨੁਕਸਾਨ ਮੇਰਾ ਹੈ ਜੀ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਆ ਸਰ। 50,000 ਦਾ ਡੀਜ਼ਲ ਡੋਲੇ ਤੇ ਸਰ, ਗੱਡੀ ਦਾ ਬਹੁਤ ਨੁਕਸਾਨ ਆ।
ਹਾਦਸਾ ਹੋਇਆ ਰਾਤ?
ਇਹ 10:30 ਵਜੇ ਹੋਇਆ ਸਰ। ਇਹ ਸਮਾਣੋਂ ਆ ਰਹੀ ਸੀ, ਇਹ ਇੱਧਰੋਂ ਸਮਾਣੇ ਵੱਲ ਤੋਂ ਆ ਰਹੀ ਸੀ। ਹਾਂਜੀ, ਪਟਿਆਲੇ ਜਾ ਰਹੀ ਸਰ। ਇਹਨਾਂ ਨੇ ਦਾਰੂ ਪੀਤੀ ਸਰ, ਇਹਨਾਂ ਨੇ ਲਿਆ ਤੇ ਬਹੁਤ ਸਪੀਡ ਦੇ ਨਾਲ ਵਿੱਚ ਮਾਰੀ ਆ ਜੀ, ਸਾਰੇ ਟਾਇਰ ਪਾੜ ਤੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana news.